ਕਿਰਪਾਨ ਕਿਸ ਗੱਲ ਦੀ ਪ੍ਰਤੀਕ ਆ? ਜਿਹੜੀ ਆਪਾਂ ਕਿਰਪਾਨ ਆ ਪਾਉਂਦੇ, ਕਿਸ ਗੱਲ ਦੀ ਪ੍ਰਤੀਕ ਆ? ਇਹ ਸਿੱਖ ਦੀ ਆਜ਼ਾਦ ਹਸਤੀ ਦੀ ਪ੍ਰਤੀਕ ਆ। ਕਾਹਦੀ ਪ੍ਰਤੀਕ ਆ? ਸਿੱਖ ਦੀ। ਕੰਘਾ ਕਿਸ ਗੱਲ ਦਾ ਪ੍ਰਤੀਕ ਆ? ਕੰਘੇ ਨਾਲ ਕੀ ਕਰਦੇ ਆਪਾਂ? ਕੰਘਾ ਇਸ ਗੱਲ ਦਾ ਪ੍ਰਤੀਕ ਆ ਕਿ ਸਿੱਖ ਕਦੇ ਢਿੱਲੜ ਨਹੀਂ ਹੁੰਦਾ, ਸਿੱਖ ਕਦੇ ਢਿੱਲੜ ਵੀ ਆਪਾਂ ਕੇਸਾਂ ਦੀ ਸਫਾਈ ਰੱਖਦੇ ਆ। ਕਛਹਿਰਾ ਕਿਸ ਗੱਲ ਦਾ ਪ੍ਰਤੀਕ ਆ? ਉੱਚੇ ਸੁੱਚੇ ਕਿਰਦਾਰ ਦਾ। ਕਾਹਦਾ? ਉੱਚੇ ਸੁੱਚੇ। ਤੇ ਕੇਸ, ਕੇਸ ਸਾਡੀ ਪਛਾਣ ਆ, ਕੇਸ ਸਾਡੀ। ਤੇ ਕੜਾ ਕਿ ਸਿੱਖ ਕੋਈ ਭਰਮ ਨਹੀਂ ਕਰਦਾ, ਸਿੱਖ ਕੋਈ ਭਰਮ। ਕਈਆਂ ਨੇ ਆ ਕੜਾ ਵੀ ਪਾਇਆ ਹੁੰਦਾ ਤੇ ਨਾਲ ਧਾਗੇ ਵੀ ਬੰਨੇ ਹੁੰਦੇ ਹਨਾ। ਧਾਗੇ ਨਹੀਂ ਬੰਨਣੇ ਆਪਾਂ, ਕੜਾ ਹੀ ਪਾਉਣਾ। ਕੀ ਪਾਉਣਾ? ਕੜਾ ਸਰਬ ਲੋਹ ਦਾ ਕਿ ਸੋਨੇ ਦਾ? ਸੋਨੇ ਨੂੰ ਤੇ ਮਿੱਟੀ ਨੂੰ ਗੁਰੂ ਨੇ ਬਰਾਬਰ ਕਿਹਾ। ਸੋਨੇ ਤੇ ਮਿੱਟੀ ਨੂੰ ਗੁਰੂ ਨੇ ਕੰਚਨ ਲੋਹ ਸਮਾਨ ਵੀ ਕਿਹਾ, ਲੋਹੇ ਨੂੰ ਤੇ ਸੋਨੇ ਨੂੰ ਵੀ ਬਰਾਬਰ ਕਿਹਾ। ਪਰ ਗੁਰੂ ਨੇ ਮਾਨਤਾ ਸੋਨੇ ਨੂੰ ਨਹੀਂ ਦਿੱਤੀ। ਮਾਨਤਾ ਕਿਹਨੂੰ ਦਿੱਤੀ ਆ? ਸਰਬ ਕਕਾਰ ਸਾਡਾ ਸਰਬ ਲੋਹ ਦਾ ਵਾ, ਕੜਾ ਸੋਨੇ ਦਾ ਨਹੀਂ ਆ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ। ਸਿੱਖ ਮਿੱਟੀ ਨੂੰ ਤੇ ਸੋਨੇ ਨੂੰ, ਅਜੇ ਮਿੱਟੀ ਤੇ ਆਪਾਂ ਨੂੰ ਅਨਾਜ ਦਿੰਦੀ ਆ। ਕੀ ਦਿੰਦੀ ਆ? ਆਪਾਂ ਜੋ ਖਾਣੇ ਕਿੱਥੋਂ ਪੈਦਾ ਹੁੰਦਾ ਆ? ਜਿਹੜੇ ਕੱਪੜੇ ਪਾਏ, ਕਪਾਹ ਕਿੱਥੇ ਪੈਦਾ ਹੋਈ? ਮਿੱਟੀ ਤੋਂ। ਪਾਣੀ ਕਿੱਥੋਂ ਆ ਰਿਹਾ? ਤੋ ਸਾਰਾ ਕੁਝ ਮਿੱਟੀ ਤੋਂ ਮਿਲਦਾ। ਸੋਨੇ ਨੂੰ ਖਾ ਕੇ ਭੁੱਖ ਮਿਟਦੀ ਆਪਣੀ? ਇੱਕ ਬੰਨੇ ਭੁੱਖ ਲੱਗੀ ਹੋਵੇ, ਇੱਕ ਬੰਨੇ ਸੋਨਾ ਪਿਆ ਹੋਵੇ, ਬੰਦਾ ਕਈ ਦਿਨਾਂ ਦਾ ਭੁੱਖਾ ਹੋਵੇ ਤੇ ਉਹ ਮਿੱਟੀ ਸੋਨੇ ਵੱਲ ਜਾਊਗਾ ਕਿ ਰੋਟੀ ਵੱਲ ਜਾਊਗਾ? ਇਸ ਕਰਕੇ ਗੁਰੂ ਨੇ ਕਿਹਾ ਕੰਚਨ ਮਾਟੀ। ਕਿਸੇ ਨੇ ਬਹੁਤਾ ਸੋਨਾ ਪਾਇਆ, ਉਹਦੇ ਵੱਲ ਵੇਖ ਕੇ ਪ੍ਰਭਾਵਿਤ ਨਹੀਂ ਹੋਣਾ ਆਪਾਂ। ਆਪਾਂ ਨੂੰ ਗੁਰੂ ਨੇ ਆਖਿਆ ਵੀ ਸਰਬ ਲੋਹ ਦਾ ਕੜਾ ਪਾਉਣਾ। ਠੀਕ ਆ ਭੁਜੰਗੀਓ? ਆਪਾਂ ਇਹ ਗੱਲ ਤੇ ਪਰਪੱਕ ਰਹਿਣਾ, ਪਾਠ ਕਰਨਾ, ਚੜ੍ਹਦੀ ਕਲਾ 'ਚ ਰਹਿਣਾ। ਕਾਹਦੇ 'ਚ ਰਹਿਣਾ? ਕਦੇ ਆਪਾਂ ਘਬਰਾਉਣਾ ਨਹੀਂ ਆ, ਕਦੇ ਘਬਰਾਉਣਾ।
ਤੁਸੀਂ ਬਹੁਤ ਵਧੀਆ ਸੋਹਣਾ ਪਾਠ ਕਰ ਰਹੇ। ਮਹਾਰਨੀ ਵੀ ਪੜ੍ਹਦੇ ਹੋ?
ਪਹਿਲਾਂ ਮਹਾਨੀ ਪੜ੍ਹਾਈ ਇਹਨਾਂ ਨੂੰ।
ਹਾਂਜੀ।
ਇਹ ਸ਼ੁਰੂ ਕਰਾਉਣੀ।
ਸ਼ਾਬਾਸ਼।
ਬੀਏ ਕੀਤੀ ਹੋਵੇ ਭੁਜੰਗੀ ਦੀ, ਉਹਨੂੰ ਪਹਿਲਾਂ ਊੜੇ ਆੜੇ ਤੇ ਮਹਾਰਨੀ ਫਿਰ ਕਰਾਉਣੀ, ਫੇਰ ਲਾਓ। ਇਹ ਸਾਡੀ ਮਰਜ਼ਾਦਾ ਹੈ। ਬਾਬਾ ਜੀ ਅਸੀਂ ਪੜ੍ਹੇ ਨੇ, ਇਸ ਤਰ੍ਹਾਂ ਹੀ ਪੜ੍ਹੇ ਆ। ਹੁਣ ਬੱਚੇ ਸਾਡੇ ਬਾਹਰ ਗਏ ਹੋਏ ਨੇ, 20 ਬੱਚੇ, 40 ਬੱਚੇ, 60 65 ਬੱਚੇ ਨੇ ਸਾਡੇ ਕੋਲ।
ਵਧੀਆ। ਹਾਂਜੀ।